ਹਰ 5 ਸਾਲ ਬਾਅਦ ਇੱਕ ਲੋਲੀਪੌਪ ਦਿੱਤਾ ਜਾਂਦਾ ਪਬਲਿਕ ਨੂੰ ਕਿ ਮੈਨੂੰ ਵੋਟ ਪਾਓ, ਮੈਂ PGI ਲੈ ਕੇ ਆਉਂਗਾ। ਮੈਂ ਸਕੂਲ ਭੇਜਦਾ, ਜਿਨ੍ਹਾਂ ਦੀ ਦੁਨੀਆ 'ਚ ਮਾਵਾਂ ਨਹੀਂ ਹੁੰਦੀਆਂ, ਫਿਰ ਉਹਨਾਂ ਦੇ ਬੱਚੇ ਪੜ੍ਹਨੇ ਨਹੀਂ।
ਰਾਜੀ ਰਹਿ ਪੁੱਤ, ਤੈਨੂੰ ਮਹਾਰਾਜ ਤੰਦਰੁਸਤੀ ਰੱਖੇ। ਤੂੰ ਮੇਰਾ ਬਹੁਤ ਪੁੱਤ ਕੀਤਾ ਆ।
ਮਹਾਰਾਜ ਸਭ ਨੂੰ ਤੰਦਰੁਸਤੀ। ਕੋਈ ਗੱਲ, ਵਾਹਿਗੁਰੂ ਨੇ ਕੀਤਾ, ਮੈਂ ਨਹੀਂ ਕੀਤਾ। ਆਹ ਅਸੀਸਾਂ ਲਿਆ ਕਰੋ ਇੱਥੇ ਆ ਕੇ ਫ੍ਰੀ, ਇਹਦੀ ਕੀਮਤ ਅਨਮੋਲ ਹੈ। ਤੁਹਾਡੇ ਘਰ 'ਚ ਹੋਰ ਕੌਣ ਕੌਣ ਹੈ?
ਮੇਰੇ ਘਰ ਦੇ ਵਿੱਚ ਪਰਿਵਾਰ ਸਾਰਾ, ਪਰ ਸਾਨੂੰ ਨਹੀਂ ਕੋਈ ਵੀ ਪੁੱਛਦਾ।
ਹੁਣ ਤੁਸੀਂ ਦੋਨੋਂ ਰਹਿੰਦੇ ਹੋ ਬਸ?
ਨਹੀਂ, ਮੇਰੇ ਭਤੀਜੇ ਵੀ ਹੈ।
ਉਹ ਕਿੱਥੇ ਹੈ?
ਦੋ ਭਤੀਜੇ ਛੋਟੇ, ਹੁਣ ਉਹਨਾਂ ਨੂੰ ਘਰੇ ਛੱਡਿਆ ਹੋਇਆ ਵਾ।
ਉਹ ਕੰਮ ਕਰਦੇ ਆ?
ਨਹੀਂ, ਉਹ ਤਾਂ ਨਿੱਕੇ ਨਿੱਕੇ, ਇੱਕ ਗੂੰਗਾ ਬੋਲਾ ਆ ਤੇ ਇੱਕ ਦੂਜਾ ਆ ਸਹੀ ਆ।
ਅੱਛਾ। ਅੱਛਾ, ਤੇ ਤੁਸੀਂ ਚੱਲ ਨਹੀਂ ਸਕਦੇ?
ਨਹੀਂ।
ਤੁਸੀਂ ਕਿੱਦਾਂ ਹੁਣ ਆਏ ਕਿੱਦਾਂ ਹੋ?
ਮੈਂ ਇਕੱਲੀ ਆਟੋ ਹਸਪੀਟਲ ਦੇ ਮੂਹਰੇ ਆਟੋ ਕਰਾ ਕੇ ਆਈ ਹਾਂ ਇਕੱਲੀ।
ਹੁਣ ਮਰੀਜ਼ ਕੋਲ ਤੁਸੀਂ ਹੋ?
ਨਹੀਂ, ਮੇਰੀ ਮੰਮੀ ਭੈਣ ਬੈਠੀ ਉੱਥੇ ਮਰੀਜ਼ ਕੋਲ।
ਉਹ ਕੀ ਕਰਦੇ?
ਮਰੀਜ਼ ਮਤਲਬ ਮੰਮੀ ਕੋਲ। ਫਿਰ ਮੈਂ ਉਹਨਾਂ ਨੂੰ ਕਿਹਾ, ਮੈਂ ਕਿਹਾ ਜੇ ਤੁਸੀਂ ਹੋਰ ਨਹੀਂ ਕੁਛ ਕਰ ਸਕਦੇ, ਕਮ ਸੇ ਕਮ ਮੈਂ ਕਿਹਾ ਕੋਲ ਤਾਂ ਆ ਜਾਓ। ਮੈਂ ਕਿਹਾ ਇੰਨਾ ਤਾਂ ਕਰ ਹੀ ਸਕਦੇ ਹੋ ਤੁਸੀਂ। ਮੈਂ ਕਿਹਾ ਜੇ ਹੋਰ ਤੁਸੀਂ ਹੋਰ ਨਹੀਂ ਕੁਛ ਕਰ ਸਕਦੇ। ਫਿਰ ਹੁਣ ਉਹ ਭੈਣ ਆਈ ਹੋਈ ਆ ਮੁੰਡੇ ਉੱਥੇ।
ਦੇਖੋ, ਰੋਜ਼-ਰੋਜ਼ ਵੀਡੀਓ ਦੇ ਵਿੱਚ ਨਾ ਮੇਰੇ ਲਈ ਵੀ ਮੁਸ਼ਕਲ ਹੈ ਰੋਜ਼ ਵੀਡੀਓ 'ਚ ਕੁਛ ਨਾ ਕੁਛ ਬੋਲਣਾ, ਪਰ ਤੁਸੀਂ ਦੇਖੋ ਕਿੱਡੀ ਸ਼ਰਮ ਵਾਲੀ ਗੱਲ ਹੈ ਕਿ ਸਾਡੇ ਸਮਾਜ ਦੇ ਵਿੱਚ ਬਰਸਾਤੀ ਡੱਡੂਆਂ ਦਾ ਮੌਸਮ ਹੈ। ਇਹਨਾਂ ਨੂੰ ਕਦੀ ਰੋਕ ਕੇ ਵੀ ਸਵਾਲ ਪੁੱਛ ਲਓ ਕਿ ਚਲੋ ਲੋਲੀਪੌਪ ਤਾਂ ਤੁਸੀਂ ਹਰ 5 ਸਾਲਾਂ ਬਾਅਦ ਦਿੰਦੇ ਹੀ ਹੋ। ਇੱਕ ਲੁਧਿਆਣਾ ਦਾ ਲੋਲੀਪੌਪ ਮੈਂ ਯਾਦ ਕਰਾਦਾ, ਕੋਈ ਵੀ ਲੀਡਰ ਗੱਲ ਨਹੀਂ ਕਰ ਰਿਹਾ ਇਹਦੀ, ਪਰ ਸਭ ਤੋਂ ਵੱਡਾ ਵੋਟ ਬੈਂਕ ਇਸ ਗੱਲ ਦੇ ਉੱਤੇ ਉਹ ਹੈ ਲੁਧਿਆਣੇ 'ਚ ਲਿਆਉਣਾ ਸੀ PGI। ਹਰ 5 ਸਾਲ ਬਾਅਦ ਇੱਕ ਲੋਲੀਪੌਪ ਦਿੱਤਾ ਜਾਂਦਾ ਪਬਲਿਕ ਨੂੰ ਕਿ ਮੈਨੂੰ ਵੋਟ ਪਾਓ, ਮੈਂ PGI ਲੈ ਕੇ ਆਉਂਗਾ। PGI ਤਾਂ ਕੀ ਲੈ ਕੇ ਆਉਣਾ, ਸਾਡੇ ਲੁਧਿਆਣੇ ਦੇ ਸਿਵਲ ਹਸਪੀਟਲ ਦੇ ਹਾਲਾਤ ਸੁਧਰ ਜਾਣ, ਮੈਨੂੰ ਲੱਗਦਾ ਨਹੀਂ ਕਿ PGI ਲਿਆਉਣ ਦੀ ਲੋੜ ਪੈਣੀ ਹੈ। ਦੇਖੋ, ਜੇ ਮੈਂ ਓਪੋਜੀਸ਼ਨ ਹੁੰਦਾ ਨਾ ਤਾਂ ਸਰਕਾਰ ਨੂੰ ਬੋਲਦਾ ਤਾਂ ਲੋਕ ਕਹਿੰਦੇ ਕਿ ਹਾਂ ਭਾਈ ਇਹ ਸਰਕਾਰ ਨੂੰ ਟਾਰਗੇਟ ਕਰਦੇ ਨੇ, ਪਰ ਜਿਹੜੇ ਲੋਕ, ਇਹ ਭੈਣ ਵਿਚਾਰੀ ਆਪ ਨਹੀਂ ਚੱਲ ਸਕਦੀ, ਵੀਲ ਚੇਅਰ ਤੇ ਆਈ ਹੈ, ਮਤਲਬ ਆਪ ਨਹੀਂ ਚੱਲ ਸਕਦੀ, ਆਪਣੀ ਮਾਂ ਵਾਸਤੇ ਆਈ ਹੈ, ਹਸਪੀਟਲ ਐਡਮਿਟ ਹੈ, ਉਹਨਾਂ ਕੋਲ ਇਲਾਜ ਕਰਾਉਣ ਵਾਸਤੇ ਪੈਸੇ ਨਹੀਂ। ਇਹ ਬੰਦਾ ਲੱਤ ਕੱਟੀ ਜਾਣੀ ਆ, ਲੱਤ ਕੱਟੀ ਜਾਣੀ ਆ, ਲੱਤ ਕਟਾਉਣ ਵਾਸਤੇ ਵੀ ਪੈਸੇ ਹੈ ਨਹੀਂ। ਔਰ ਸ਼੍ਰੀਮਾਨ ਜੀ ਨੂੰ ਸਿਵਲ ਹਸਪੀਟਲ ਨੇ ਰੈਫਰ ਕਰਤਾ ਪਟਿਆਲੇ, ਉੱਥੋਂ ਜਾ ਕੇ ਕਹਿੰਦੇ ਲੱਤ ਕਟਾਓ, ਤੇ ਜਦੋਂ ਪਟਿਆਲੇ ਗਏ ਤੇ ਉਹਨਾਂ ਨੇ 15,000 ਰੁਪਈਆ ਮੰਗ ਲਿਆ। ਇਹ ਚੀਜ਼ਾਂ ਘਰੇ ਬਹਿ ਕੇ ਮਹਿਸੂਸ ਕਰਨੀਆਂ ਬੜੀਆਂ ਮੁਸ਼ਕਲ ਨੇ, ਕਿਉਂਕਿ ਜਦੋਂ ਬੰਦੇ ਤੇ ਆਪ ਤੇ ਬੀਤਦੀ ਹੈ ਨਾ, ਉਦੋਂ ਹੀ ਉਹ ਮਹਿਸੂਸ ਕਰ ਸਕਦਾ ਕਿ ਕੀ ਬੀਤਦੀ ਹੈ ਜਦੋਂ ਕੋਈ ਆਪਣਾ ਹਸਪੀਟਲ ਦੇ ਵਿੱਚ ਐਡਮਿਟ ਹੋਵੇ, ਦਰਦ ਦੇ ਵਿੱਚ ਹੋਵੇ, ਫਿਜ਼ੀਕਲ ਪੇਨ ਦੇ ਵਿੱਚ ਹੋਵੇ ਤੇ ਪੈਸੇ ਨਾ ਹੋਣ ਇਲਾਜ ਕਰਾਉਣ ਵਾਸਤੇ। ਇਹ ਭੈਣ ਸਾਡੇ ਕੋਲ 4-5 ਦਿਨ ਪਹਿਲਾਂ ਵੀ ਆਈ ਸੀ, ਕਿਉਂਕਿ ਮਾਂ ਤਾਂ ਮਾਂ ਹੀ ਹੁੰਦੀ ਹੈ। ਜਿਨ੍ਹਾਂ ਦੀ ਮਾਂ ਜਿੰਦੇ ਜੀ ਮਾਂ ਦੀ ਕਦਰ ਬਹੁਤ ਘੱਟ ਲੋਕਾਂ ਨੂੰ ਹੁੰਦੀ ਹੈ, ਸਾਰਿਆਂ ਨੂੰ ਨਹੀਂ ਹੁੰਦੀ। ਪਰ ਮੈਂ ਵੀਡੀਓ ਰਾਹੀਂ ਮਹਿਸੂਸ ਹੀ ਕਰਾਉਣਾ ਚਾਹੁੰਦਾ ਕਿ ਇਹਨਾਂ ਦੀ ਮਦਰ ਦਾ ਟ੍ਰੀਟਮੈਂਟ ਚੱਲ ਰਿਹਾ, ਹਸਪੀਟਲ ਲੁਧਿਆਣੇ ਐਡਮਿਟ ਨੇ, ਕੰਡੀਸ਼ਨ ਸੀਰੀਅਸ ਹੈ, ਹੈਲਪ ਦੀ ਲੋੜ ਹੈ। ਅਗਰ ਕੋਈ ਹੈਲਪ ਕਰ ਸਕਦਾ ਤਾਂ ਜ਼ਰੂਰ ਆਇਓ। ਇੱਥੇ ਹੀ ਭੈਣ ਆ ਰਹੀ ਹੈ ਪਿਛਲੇ 4-5 ਦਿਨ ਤੋਂ ਰੋਜ਼। ਜਿੰਨੀ ਵੀ ਡੋਨਰ ਆਉਂਦੇ ਨੇ ਉਨੀ ਕੁ ਸੇਵਾ ਅਸੀਂ ਪੇਸ਼ੈਂਟਾਂ ਨੂੰ ਦਵਾ ਦਿੰਦੇ ਹਾਂ, ਤੇ ਬਾਕੀ ਸਾਰਿਆਂ ਨੂੰ ਕੀ ਕਰ ਸਕਦੇ ਹਾਂ ਹੋਰ, ਪਰਮਾਤਮਾ 'ਚ ਭਰੋਸਾ ਤਾਂ ਜ਼ਰੂਰ ਹੈ ਸਾਡਾ। ਪਰ ਦੇਖੋ ਹੁਣ ਵੀ ਬਾਰਿਸ਼ ਦਾ ਮਾਹੌਲ ਹੈ, ਪੂਰੀ ਹਨੇਰੀ ਚੱਲ ਰਹੀ ਹੈ, ਪਰ ਸਾਡੀ Ek Zaria ਫਾਊਂਡੇਸ਼ਨ ਟੀਮ ਆਪਣੀ ਸੇਵਾ ਨਿਭਾਉਣ ਦੇ ਵਿੱਚ ਕੋਈ ਕਮੀ ਨਹੀਂ ਛੱਡ ਰਹੀ। ਇਹਨਾਂ ਦੀ ਮਦਰ ਦਾ ਟ੍ਰੀਟਮੈਂਟ ਹੋਣਾ, ਉਹਦੇ ਵਾਸਤੇ ਅਰਦਾਸ ਵੀ ਕਰਿਓ ਇਹਨਾਂ ਦੀ ਮਾਤਾ ਜੀ ਠੀਕ ਹੋ ਜਾਣ। ਇਹਨਾਂ ਦੀ ਲੱਤ ਕੱਟੀ ਜਾਣੀ ਹੈ, ਇਹਨਾਂ ਵਾਸਤੇ ਪੈਸੇ ਚਾਹੀਦੇ ਨੇ। ਇਹ ਬਾਪੂ ਜੀ ਦੀ ਅੱਖਾਂ ਦਾ ਆਪਰੇਸ਼ਨ ਹੋਣਾ। ਇਹ ਕਦੋਂ ਤੋਂ ਆਪਰੇਸ਼ਨ ਨਹੀਂ ਕਰਾ ਪਾ ਰਹੇ ਬਾਪੂ ਜੀ ਤੁਸੀਂ?
2 ਕੁ ਮਹੀਨੇ ਹੋ ਗਏ। 2 ਮਹੀਨੇ ਹੋ ਗਏ। ਡਾਕਟਰ ਨੇ ਚਿੱਟੇ ਮੋਤੀ ਦਾ ਆਪਰੇਸ਼ਨ ਦੱਸਿਆ। ਛੋਟੀ ਜਿਹੀ ਕੀਮਤ ਹੈ ਵੈਸੇ 3000, 3500 ਰੁਪਏ ਦੇ ਵਿੱਚ, ਪਰ ਉਹ ਵੀ ਕਰਾਉਣ ਵਾਸਤੇ ਪੈਸੇ ਹੈ ਨਹੀਂ। ਮਾਤਾ ਜੀ, ਤੁਸੀਂ ਕਾਹਦੇ ਲਈ ਆਏ ਹੋ?
ਮੇਰਾ ਪੈਰ ਖਰਾਬ ਹੈ ਜੀ।
ਇੱਕ ਪਾਸੋਂ ਕਹਿੰਦੇ ਨੇ ਮਾਵਾਂ 'ਚ ਰੱਬ ਹੁੰਦਾ ਹੈ, ਮਾਵਾਂ ਦੀ ਪੈਰਾਂ 'ਚ ਜੰਨਤ ਹੈ, ਤੇ ਆਹ ਜੰਨਤ ਸਾਡੀ ਜਿਹੜੀ ਰੋਡ ਤੇ ਬੈਠੀ ਤੇ ਹੁਣ ਬਾਰਿਸ਼ ਆ ਗਈ ਹੈ ਤੇ ਅਸੀਂ ਕੁਰਸੀਆਂ ਕਰਸੀਆਂ ਚੱਕ ਕੇ ਅੰਦਰ।
ਸੀ ਮੈਂ ਰੈਫਰ ਕਰ ਦਿੱਤੀ PGI।
PGI refer ਕਰਤਾ। ਤੁਹਾਡੇ ਨਾਲ ਕੌਣ ਕੌਣ ਹੈ?
ਕੋਈ ਵੀ ਨਹੀਂ, ਮੈਂ ਇਕੱਲੀ ਆਈ।
ਅੱਛਾ, ਇਕੱਲੇ ਹੋ। ਕੋਈ ਨਹੀਂ, ਤੁਸੀਂ ਆ ਜਾਓ ਉਧਰ, ਬਾਰਿਸ਼ ਆ ਗਈ, ਕਰਾ ਦਿੰਦੇ ਤੁਹਾਡਾ ਇਲਾਜ। ਆ ਜਾਓ, ਕਰਾ ਦਿੰਦੇ, ਕਰਾ ਦਿੰਦੇ। ਬੇਟਾ, ਲੈ ਜਾਓ ਅੰਦਰ, ਲੈ ਜਾਓ ਸਾਰਿਆਂ ਨੂੰ। ਦੇਖੋ ਹੁਣ ਬਾਰਿਸ਼ ਆ ਗਈ ਇੱਕੋ ਦਮ ਵੀਡੀਓ ਚੱਲਦੇ ਚੱਲਦੇ, ਤੇ ਤੁਸੀਂ ਦੇਖੋ ਇਦਾਂ ਦੀ ਮਿਲਣੀ NGO ਤੁਹਾਨੂੰ, ਮਤਲਬ ਪੂਰੀ ਬਾਰਿਸ਼ ਦੇ ਵਿੱਚ ਮਰੀਜ਼ ਆ। ਦੇਖੋ ਸਾਡਾ ਸੈਟਅਪ ਹੁਣ ਸਾਰਾ ਅੰਦਰ ਚੱਲ ਜਾਏਗਾ, ਇੱਥੇ ਚੱਲ ਜਾਂਗੇ ਹੁਣ ਅਸੀਂ ਲਾਣ। ਕਿੰਨਾ ਮਰੀਜ਼ ਨੂੰ ਵੀ ਦੇਖੋ ਕਿੰਨੀ ਔਖੀ ਦਿੱਕਤ ਹੈ। ਔਰ ਚਲੋ ਇੱਕ ਪਾਸੋਂ ਵਧੀਆ ਵੀ ਹੈ ਕਿ ਮਹਾਰਾਜ ਦੀ ਇੰਨੀ ਕਿਰਪਾ ਕਿ ਜਗ੍ਹਾ ਲੈਤੀ ਤੁਸੀਂ ਸਾਰਿਆਂ ਨੇ, Ek Zaria ਫਾਊਂਡੇਸ਼ਨ ਨੇ, ਪਰ ਦੇਖੋ ਸੈਟਅਪ ਸਾਰਾ ਮਿੰਟ 'ਚ ਹੀ ਖਿੰਡਰ ਗਿਆ। ਆਹੀ ਹਾਲ ਹੈ। ਆ ਵਿਚਾਰਾ ਸਾਡੇ ਕੋਲ ਇੱਕ ਨੌਜਵਾਨ ਆਂਦਾ, ਪੜ੍ਹਾਈ ਛੱਡੀ ਬੈਠਾ ਹੈ, ਇਹਦੀ ਮਦਰ ਦਾ ਇਲਾਜ ਹੋਣਾ, ਪੜ੍ਹਾਈ ਛੱਡੀ ਬੈਠਾ ਹੈ। ਇਹ ਅੱਜ ਕੱਲ੍ਹ ਦੇ ਨੌਜਵਾਨਾਂ ਨੂੰ ਮਿਸਾਲ ਹੈ। ਤੇ ਇਦਾਂ ਹੀ ਤੁਸੀਂ ਦੇਖੋ ਕਿੰਨੇ ਮਰੀਜ਼ ਇੱਥੇ ਰੋਜ਼ ਆਉਂਦੇ ਨੇ ਇੱਕ ਉਮੀਦ ਦੇ ਵਿੱਚ, ਔਰ 7 ਤੋਂ 9 ਰੋਜ਼ ਅਸੀਂ ਇੱਥੇ ਬੈਠਦੇ ਹਾਂ। ਮੈਂ ਅਪੀਲ ਕਰਨਾ ਚਾਹੁੰਦਾ ਕਿ ਅਰਦਾਸ ਵੀ ਕਰਿਓ। ਇਹਨਾਂ ਦੇ ਨਾਲ ਤੁਹਾਡੇ ਕਿੱਥੇ ਆਟੋ ਵਾਲਾ ਕਿੱਥੇ ਆ? ਇਹਨਾਂ ਦੇ ਨਾਲ ਆਟੋ ਵਾਲਾ ਜਿਹੜਾ ਵੀਰ ਆ, ਬੁਲਾ ਲਓ ਉਹਨਾਂ ਨੂੰ। ਦੇਖੋ ਛੋਟੇ ਛੋਟੇ ਬੱਚੇ ਆ, ਬਜ਼ੁਰਗ ਆਏ ਹੋਏ ਨੇ। ਇਹ ਚੀਜ਼ਾਂ ਮਹਿਸੂਸ ਕਰਾਉਣੇ ਚਾਹੁੰਦੇ ਆ ਤੁਹਾਨੂੰ ਘਰੇ ਬਿਠਾ ਕੇ, ਬਸ ਹੋਰ ਤਾਂ ਕੁਝ ਨਹੀਂ ਮੇਰਾ ਵੀਡੀਓ ਦਾ ਮਕਸਦ ਹੁੰਦਾ। ਕੋਈ ਮੈਨੂੰ ਲਾਈਕ ਕਮੈਂਟ ਦੇ ਕੋਈ ਪੈਸੇ ਨਹੀਂ ਮਿਲਦੇ, ਨਾ ਮੈਨੂੰ ਕੋਈ ਹੋਰ ਸ਼ੋਹਰਤ ਦਾ ਸ਼ੌਂਕ ਹੈਗਾ। ਜਿੰਨੀ ਮੇਰੀ ਸ਼ੋਹਰਤ ਤੇ ਜਿੰਨੀ ਮੇਰੀ ਇੱਜ਼ਤ ਮੇਰੇ ਪੱਲੇ ਮਹਾਰਾਜ ਨੇ ਪਾਤੀ, ਮੈਂ ਤਾਂ ਇੰਨੀ ਵੀ ਨਹੀਂ ਸੋਚੀ ਸੀ। ਪਰ ਸੋਸ਼ਲ ਮੀਡੀਆ ਰਾਹੀਂ ਆ ਮਰੀਜ਼ਾਂ ਦੇ ਦੁੱਖ ਜ਼ਰੂਰ ਤੁਹਾਨੂੰ ਮਹਿਸੂਸ ਕਰਾਉਣਾ ਚਾਹੁੰਦਾ ਕਿ ਭਾਈ ਆਪਣੀ ਜ਼ਿੰਦਗੀ 'ਚ ਕੀਮਤੀ ਸਮਾਂ ਆਪਣਾ ਕੱਢ ਕੇ ਕਦੀ 100, 500, 1000 ਰੁਪਇਆ, 5000 ਰੁਪਇਆ ਲੈ ਕੇ ਇਹਨਾਂ ਵਾਸਤੇ ਜ਼ਰੂਰ ਆਓ। ਜਿਵੇਂ ਦੇਖੋ ਮੌਸਮ ਗੜਕ ਰਿਹਾ ਪੂਰਾ, ਫਿਰ ਵੀ Ek Zaria ਫਾਊਂਡੇਸ਼ਨ ਦੀ ਟੀਮ ਤੁਸੀਂ ਦੇਖ ਲਓ ਪੂਰੀ ਜਿੰਨਾ ਕੁ ਹੋ ਰਹੀ ਆ ਉਵੇਂ ਬੈਠੇ ਆ ਅਸੀਂ, ਕਰ ਰਹੇ ਆ। ਤੇ ਇਹਨਾਂ ਦੇ ਪੈਸੇ ਜਮ੍ਹਾਂ ਕਰਾ ਦਿਓ, ਇਹਨਾਂ ਦੇ ਬੇਟਾ ਪੈਸੇ ਜਮ੍ਹਾਂ ਕਰਾ ਦਿਓ। ਉਹਨਾਂ ਦੀ ਮਦਰ ਐਡਮਿਟ, ਆਟੋ ਵਾਲੇ ਵੀਰ ਨਾਲ ਆਏ। ਆਟੋ ले आओ आप यहाँ पे ना अपना, इनको बिठा देते हैं। आपका ऑटो कहाँ है? ले आओ आप यहाँ पर, घुमा के ले आओ, यहाँ पर ले आओ। ਔਰ ਇਦਾਂ ਹੀ ਦੇਖੋ ਛੋਟਾ ਜਿਹਾ ਪਿਆਰਾ ਜਿਹਾ ਬੱਚਾ ਬੈਠਾ ਹੈ। ਇਹ ਬੱਚਾ ਕਿਹਦੇ ਨਾਲ ਹੈ? ਤੁਹਾਡੇ ਨਾਲ ਹੈ ਜੀ? ਕੌਣ, ਕੀ ਲੱਗਦਾ ਬਾਪੂ ਜੀ ਤੁਹਾਡਾ?
ਪੋਤਾ ਹੈ ਜੀ, ਇਹਦਾ ਪਿਓ ਵੀ ਪਾਗਲ ਹੋ ਗਿਆ, ਮਾਂ ਛੱਡ ਕੇ ਚਲ ਗਈ। ਇਹ ਦੋ ਮੇਰੇ।
ਸਕੂਲ ਪੜ੍ਹਦਾ ਮੁੰਡਾ?
ਇਹ ਪੜ੍ਹਨ ਲਾਏ ਸੀ, ਉੱਥੋਂ ਕੱਢ ਤੇ ਉਹਨੇ।
ਕਿਉਂ?
ਇੱਕ ਤਾਂ ਉਹ ਜਿਹੜੀ ਅੱਖਾਂ ਦੀ ਖੋਲੀ ਅਕੈਡਮੀ, ਉੱਥੇ ਕੁੜੀ ਲਾਈ ਸੀ।
ਕੱਢ ਕਿਉਂ ਦਿੱਤੇ?
ਕੱਢ ਦਿੱਤੇ। ਉਹ ਰੋਜ਼ ਸੱਦਦੇ ਸੀ ਵੀ ਮਾਂ ਨੂੰ ਲਿਆਓ, ਮਾਂ ਨੂੰ ਕਿੱਥੋਂ ਲਿਆਈਏ?
ਮੈਂ ਸਕੂਲ ਭੇਜਦਾ, ਜਿਨ੍ਹਾਂ ਦੀ ਦੁਨੀਆ 'ਚ ਮਾਵਾਂ ਨਹੀਂ ਹੁੰਦੀਆਂ ਫਿਰ ਉਹਨਾਂ ਦੇ ਬੱਚੇ ਪੜ੍ਹਨੇ ਨਹੀਂ।
ਉਹਨੇ ਉਹਨੂੰ ਮਾਂ ਛੱਡ ਕੇ ਚਲੀ।
ਇਹਨਾਂ ਦੀ ਮਾਂ ਛੱਡ ਕੇ ਚਲੀ ਗਈ? ਕੀ ਨਾਮ ਪੁੱਤਰ ਤੇਰਾ?
ਛੋਟਾ ਨਾਮ ਟੈਂਗੀ, ਵੱਡਾ ਨਾਮ ਚਾਨੂ ਸੈਨਵੀਰ।
ਵੱਡਾ ਨਾਮ ਚਾਨੂ ਵੀਰ ਸਿੰਘ।
ਚਾਨੂ ਸੈਨਵੀਰ ਸਿੰਘ।
ਚਾਨੂ ਵੈਰ ਸਿੰਘ, ਕੀ ਨਾਮ ਹੈ?
ਚੰਨ
ਚੰਨ
ਵੀਰ ਸਿੰਘ।
ਕੀ ਨਾਮ ਹੈ?
ਚੰਨ ਹੁਸੈਨ।
ਚਰਨ ਸੈਰ ਵੀਰ ਸਿੰਘ। ਇਹਨੂੰ ਸਕੂਲ ਪਾਓ ਪਹਿਲਾਂ ਤਾਂ ਬਾਪੂ ਜੀ।
ਠੀਕ ਹੈ ਜੀ, ਬੱਚੀ ਵੀ ਇੱਕ ਛੋਟੀ ਆ।
ਹਾਂ, ਇਹਨੂੰ ਪੜ੍ਹਾਉਣ ਲਿਖਾਉਣ ਦਾ ਹੀ ਫਾਇਦਾ ਹੈ, ਕਿਉਂਕਿ ਬਜ਼ੁਰਗਾਂ ਨੇ ਜਿਹੜੀ ਜਿੰਨੀ ਮਰਜ਼ੀ ਪੈਸੇ ਛੱਡ ਕੇ ਚੱਲ ਜੂਗੇ ਇਹਦੇ ਵਾਸਤੇ, ਉਹ ਕੁਝ ਨਹੀਂ ਕੰਮ ਆਣੇ, ਪੜ੍ਹਾਈ ਕੰਮ ਆਣੀ ਹੈ।
ਬਿਲਕੁਲ ਬਿਲਕੁਲ।
ਮੇਰਾ ਮੁੰਡਾ ਨਾਲ ਜਾ ਕੇ ਇਹਨੂੰ ਸਕੂਲ ਪਾ ਕੇ ਆਏਗਾ, ਜੋ ਵੀ ਇਹਦੀ ਪੜ੍ਹਾਈ ਦਾ ਖਰਚਾ। ਤੁਸੀਂ ਕੀ ਲੱਗਦੇ ਇਹਨਾਂ ਦੇ?
ਮੈਂ ਇਹਨਾਂ ਦਾ ਮਾਮਾ।
ਮਾਮੇ ਹੋ। ਇਹਦਾ ਪਿਓ ਪਾਗਲ ਹੋ ਗਿਆ, ਉਹ ਕਿੱਥੇ ਆ?
ਘਰ ਘਰ ਆ ਜੀ।
ਅੱਛਾ, ਉਹ ਮੈਂਟਲੀ ਅਪਸੈਟ ਹੈ ਤੇ ਮਾਂ ਛੱਡ ਕੇ ਚਲੀ ਗਈ।
ਮੈਂਟਲੀ ਆ। ਮਾਂ ਛੱਡ।
ਤੇ ਇਹਦਾ ਭਰਾ ਵੀ ਹੈ, ਉਹ ਪੜ੍ਹਦੀ?
ਤੇ ਭੈਣ ਹੈ ਇੱਕ ਛੋਟੀ।
ਉਹ ਵੀ ਨਹੀਂ ਪੜ੍ਹਦੀ।
ਨਹੀਂ, ਉਹ ਵੀ ਕੱਢ, ਉਹਦੀ ਅਕੈਡਮੀ 'ਚ ਪਾਈ।
ਇਹਨਾਂ ਇੱਧਰ ਆ ਬੇਟਾ ਸਾਗਰ, ਇਹਨਾਂ ਦੋਨਾਂ ਨੂੰ ਸਵੇਰੇ ਸਕੂਲ ਪਾ ਕੇ ਆਈ। ਤੁਹਾਡੇ ਸਾਲੇ ਦਾ ਆਪਰੇਸ਼ਨ ਤਾਂ ਹੋਣਾ ਜੇ ਇਹ ਸਕੂਲ ਜਾਣਗੇ, ਨਹੀਂ ਤਾਂ ਮੈਂ ਆਪਰੇਸ਼ਨ ਨਹੀਂ ਕਰਾਉਣਾ।
ਠੀਕ ਹੈ ਜੀ। ਠੀਕ ਹੈ ਜੀ।
ਐਸਾ ਕੀ ਫਾਇਦਾ ਬਾਪੂ ਜੀ ਆਪਰੇਸ਼ਨ ਕਰਾਉਣ ਦਾ ਜੇ ਇਹਨਾਂ ਦੀ ਪੜ੍ਹਾਈ ਰੁਲ ਗਈ?
ਨਹੀਂ ਚਲੋ, ਇਹ ਕਿੰਨੇ ਵਜੇ ਲੈ ਕੇ ਆਵਾਂ ਇਹਨਾਂ ਨੂੰ?
ਇਹਨਾਂ ਨੂੰ ਸਕੂਲ ਪਾ ਦਿਓ, ਮੇਰਾ ਮੁੰਡਾ ਘਰੇ ਆ ਕੇ ਗੱਡੀ 'ਚ ਬਿਠਾ ਕੇ ਇਹਨਾਂ ਨੂੰ ਸਕੂਲ ਪਾ ਕੇ ਆਏਗਾ। ਜੇ ਇਹ ਪੜ੍ਹਨਗੇ ਨਾ ਤਾਂ ਹੀ ਤੁਹਾਡਾ ਜੀਣਾ ਸਫਲ ਹੈ ਤੇ ਤਾਂ ਹੀ ਤੁਹਾਡਾ ਇਹਨਾਂ ਨੂੰ ਪਾਲਣਾ ਸਫਲ ਹੈ।
ਠੀਕ ਹੈ ਜੀ।
ਰੋਟੀ ਖਾਣ ਦਾ ਬੰਦੇ ਦਾ ਕੋਈ ਫਾਇਦਾ ਨਹੀਂ, ਪੜ੍ਹਾਈ ਦਾ ਬਹੁਤ ਫਾਇਦਾ।
ਬਿਲਕੁਲ ਬਿਲਕੁਲ।
ਪੜ੍ਹਾਈ ਕਰੇਗਾ, ਵੱਡਾ ਬੰਦਾ ਬਣੇਗਾ, ਆਪਣੇ ਕਰਮ ਇਹਦੇ ਚੰਗੇ ਹੋਣਗੇ, ਕੁਝ ਬਣ ਜਾਏਗਾ, ਨਹੀਂ ਤਾਂ ਰੁਲ ਜਾਏਗਾ।
ਪਤਾ ਅਸੀਂ ਔਖੇ ਸੌਖੇ ਹੋ ਕੇ ਉਹਦੇ ਕੁੜੀ ਦਾ ਬੈਨ ਦਾ ਵੀ ਕਿਰਾਇਆ ਦੇਈ ਜਾਂਦੇ ਸੀ, ਇਹਦਾ ਵੀ ਦਿੰਦੇ ਸੀ। ਲੰਗਰ ਉੱਥੇ ਵੀ ਗੁਰਦੁਆਰੇ ਹੀ ਆਉਂਦਾ ਰੱਖਦਾ ਸੀ, ਉਹ ਨਹੀਂ ਕੱਢਤੇ।
ਇਹ ਕੱਢ ਕੇ ਦਿੱਤੇ ਇਸ ਕਰਕੇ ਕਿ ਮਾਂ ਲੈ ਕੇ ਆਓ, ਤੇ ਤੁਸੀਂ ਦੱਸਿਆ ਨਹੀਂ ਕਿ ਮਾਂ ਹੈ ਨਹੀਂ,
ਦੱਸਿਆ ਜੀ ਉਹਨਾਂ ਨੂੰ, ਬਹੁਤ ਦੱਸਿਆ, ਬਹੁਤ ਕਿਹਾ, ਬਹੁਤ ਸਿਫਾਰਸ਼ਾਂ ਕਰਾਈਆਂ।
ਫਿਰ ਕੀ ਕਹਿੰਦੇ?
ਉਹ ਕਹਿੰਦੇ ਜਿਹੜੇ ਬੱਚੇ ਨੂੰ ਅਸੀਂ ਇੱਕ ਵਾਰੀ ਕੱਢਤਾ ਕੱਢਤਾ।
ਐਦਾਂ ਕਿੱਦਾਂ ਕੱਢਤਾ? ਸਕੂਲ ਪੈ ਜਾਣੇ ਕੱਲ ਤੱਕ, ਠੀਕ ਹੈ? ਸਕੂਲ ਜਾਏਗਾ ਨਾ, ਤੈਨੂੰ ਬੈਗ ਨਵਾਂ, ਕਿਤਾਬਾਂ, ਕੱਪੜੇ ਕੁਪੜੇ ਸਭ ਕੁਝ ਲੈ ਕੇ ਦੇਵਾਂਗਾ।
ਤਰਸਦੇ ਆ, ਹੁਣ ਕਹਿਤਾ ਤੁਸੀਂ ਸਕੂਲ।
ਹੈ ਪ੍ਰੋਟੀਨ?
ਪ੍ਰੋਟੀਨ ਵੀ।
ਪ੍ਰੋਟੀਨ ਕੀ ਕਰਨਾ ਤੂੰ?
ਬਸ।
ਬੋਡੀ ਬਣਾਉਂਗਾ।
ਬੋਡੀ ਬਣਾਏਗਾ? ਕਿੱਦਾਂ ਦੀ? ਇਦਾਂ ਦੀ?
ਹਾਂ।
ਸ਼ਾਬਾਸ਼, ਲੈ ਦਾਂਗੇ ਇਹਨੂੰ ਸਾਰਾ ਕੁਝ
ਸਾਰੀ ਰਾਤ ਇਹਨੂੰ ਸੌਣਾ ਨਹੀਂ, ਕਹਿਣਾ ਮੈਨੂੰ ਸਕੂਲ ਛੱਡ ਗਿਆ, ਤੜਕੇ ਉੱਠ ਕੇ ਆ ਜਾਊਗਾ।
ਕਰਾ ਦਾਂਗੇ, ਇਹਦਾ ਇਲਾਜ ਕਰਾ ਦਾਂਗੇ, ਸਾਰਾ ਕਰਾ ਦਾਂਗੇ, ਟੈਨਸ਼ਨ ਨਾ ਲਓ, ਠੀਕ ਹੈ ਜੀ? ਕੋਈ ਗੱਲ ਨਹੀਂ, ਬਿਠਾਓ ਇਹਨਾਂ ਨੂੰ, ਬਿਠਾਓ ਇਹਨਾਂ ਨੂੰ।
ਤੇ ਕੱਲ੍ਹ ਫੇਰ ਲੈ ਕੇ ਆਵਾਂ ਇਹਨਾਂ ਨੂੰ।
ਤੁਹਾਨੂੰ ਮੁੰਡਾ ਫੋਨ ਕਰੇਗਾ, ਉਹਨੂੰ ਸਾਰਾ ਕਰਾਏਗਾ। ਹੋਰ ਮਾਤਾ ਜੀ ਸੇਵਾ?
ਠੀਕ ਆ ਪੁੱਤ, ਰਾਜੀ ਰਹਿ ਤੈਨੂੰ।
ਇਹ ਸਕੂਲ ਪਾਤੀ ਕਿ ਨਹੀਂ?
ਨਹੀਂ ਜੀ, ਪਾਉਣੀ ਆ, ਹਲੇ ਛੋਟੀ ਆ।
ਇਹਨੂੰ ਸਕੂਲ ਪਾਓ। ਇਹਦੇ ਮੰਮੀ ਡੈਡੀ ਕਿੱਥੇ ਗਏ?
ਮਰ ਗਏ, ਉਹਦੀ ਮਾਂ ਛੱਡ ਕੇ।
ਇਹਦੀ ਮਾਂ ਛੱਡ ਕੇ ਚਲੀ ਗਈ।
ਹਾਂ, ਪਿਓ ਮਰ ਗਿਆ।
ਅੱਛਾ, ਵਾਹਿਗੁਰੂ। ਬਾਂਹ ਠੀਕ ਹੈ ਤੁਹਾਡੀ ਹੁਣ?
ਹਾਂ, ਠੀਕ ਹੈ ਪੁੱਤ, ਹਲੇ ਖੁੱਲੀ।
ਤੁਹਾਨੂੰ ਖਰਚਾ ਮਿਲੇਗਾ ਬੇਟਾ? ਆਪਣੀ ਦਾਦੀ ਦਾ, ਨਾਨੀ ਤੇਰੀ ਦਾਦੀ, ਧਿਆਨ ਰੱਖਣਾ ਇਹਦਾ, ਇਹੀ ਤੇਰੇ ਲਈ ਰੱਬ ਹੈ। ਇਹਦੀ ਕੋਈ ਸੇਵਾ 'ਚ ਕੋਈ ਦਿੱਕਤ ਆਵੇ ਸਾਨੂੰ ਦੱਸ ਦੀ। ਇਹਨੂੰ ਸਕੂਲ ਪਾਓ ਬੇਟਾ।
ਅੱਛਾ।
ਇਹ ਬੱਚੀ ਨੂੰ ਵੀ ਸਕੂਲ ਪਾ ਕੇ ਆਈ ਕੱਲ ਪਰਸੋਂ। ਇਹ ਬੱਚੇ ਦੋਨੋਂ ਸਕੂਲ ਪੈ ਜਾਣ। ਹਾਂ, ਵਰਦੀਆਂ ਵੁਰਦੀਆਂ ਉਹਨਾਂ ਨੂੰ ਦਵਾ ਕੇ ਤੇ ਫਿਰ ਇਹਨਾਂ ਨੂੰ ਅਸੀਂ ਸਾਈਕਲ ਲੈ ਕੇ ਦੇਵਾਂਗੇ। ਇਹਨੂੰ ਵੀ ਸਾਈਕਲ ਲੈ ਦੀ, ਇਹਨੂੰ ਵੀ ਲੈ ਦੀ, ਠੀਕ ਹੈ ਜੀ? ਧਿਆਨ ਰੱਖਿਓ।
ਰਾਜੀ ਰਹਿ ਪੁੱਤ, ਤੈਨੂੰ ਮਹਾਰਾਜ ਤੰਦਰੁਸਤੀ ਰੱਖੇ। ਤੂੰ ਮੇਰਾ ਬਹੁਤ ਪੁੱਤ ਕੀਤਾ ਆ।
ਮਹਾਰਾਜ ਸਭ ਨੂੰ ਤੰਦਰੁਸਤੀ। ਕੋਈ ਗੱਲ, ਵਾਹਿਗੁਰੂ ਨੇ ਕੀਤਾ, ਮੈਂ ਨਹੀਂ ਕੀਤਾ। ਧਿਆਨ ਰੱਖਿਓ, ਧਿਆਨ ਰੱਖਿਓ। Thank you ਭੈਣੇ, thank you ਮਾਤਾ ਜੀ, ਬਹੁਤ ਧੰਨਵਾਦ, ਧੰਨਵਾਦ, ਬਹੁਤ ਧੰਨਵਾਦ, ਬਹੁਤ ਧੰਨਵਾਦ, ਬਹੁਤ ਬਹੁਤ ਧੰਨਵਾਦ, ਬਹੁਤ ਧੰਨਵਾਦ।
ਅੱਛਾ ਬੇਟਾ, ਰਾਜੀ ਰਾਜੀ ਰਹਿ ਪੁੱਤ, ਤੈਨੂੰ ਪਰਮਾਤਮਾ ਰਾਜੀ।
ਆਹ ਸੀਸਾਂ ਲਿਆ ਕਰੋ ਇੱਥੇ ਆ ਕੇ ਫ੍ਰੀ, ਇਹਦੀ ਕੀਮਤ ਅਨਮੋਲ ਹੈ, ਇਹ ਪ੍ਰਾਈਸਲੈਸ ਨੇ। ਵੀਡੀਓ ਪਾਓ ਨਾ ਪਾਓ, ਉਹ ਜ਼ਿੰਦਗੀ ਦਾ ਅਲੱਗ ਵਿਸ਼ਾ ਹੈ। ਬਾਈ ਜੀ, ਜੇ ਵੀਡੀਓ ਪਾ ਕੇ ਕਿਸੇ ਦਾ ਭਲਾ ਹੁੰਦਾ ਹੋਵੇ ਨਾ, ਤਾਂ ਸੌਦਾ ਮਹਿੰਗਾ ਨਹੀਂ ਹੈਗਾ। ਸਮਾਂ ਕੱਢ ਕੇ ਮੇਰੀਆਂ ਗੱਲਾਂ ਤੇ ਨਾ ਜਾਇਆ ਕਰੋ, ਇੱਥੇ ਆਇਆ ਕਰੋ। ਆਉਂਗੇ, ਆ ਕੇ ਦੇਖੋਗੇ ਕਿੱਦਾਂ ਹੁੰਦਾ ਇੱਥੇ ਕੰਮ, ਸਾਰੇ ਸਵਾਲ ਜਵਾਬ ਤੁਹਾਨੂੰ ਮਿਲ ਜਾਣਗੇ। ਫਿਰ ਵੀ ਕੋਈ ਵਹਿਮ ਰਹਿ ਗਿਆ, ਪੋਡਕਾਸਟ ਸ਼ੋਅ ਮੈਂ ਰੱਖਿਆ ਹੋਇਆ, ਹਰ ਬੰਦੇ ਨੂੰ ਮੈਂ ਇਨਵਾਈਟ ਕਰਦਾ। ਜੇ ਕਿਸੇ ਦੇ ਮਨ 'ਚ ਕੋਈ ਬਾਹਲੀ ਹੋਈ ਈਰਖਾ ਹੈ, ਬਾਹਲੀ ਕੋਈ ਤੱਥਾਂ ਦਾ ਭੰਡਾਰ ਚੱਕੀ ਫਿਰਦਾ ਮੇਰੇ ਨਾਲ ਗੱਲਬਾਤ ਕਰਨ ਨੂੰ ਜਾਂ ਕੋਈ ਡਿਬੇਟ ਕਰਨ ਨੂੰ, ਤਾਂ ਆਲਵੇਜ਼ welcome. ਮੈਂ ਨਹੀਂ ਭੱਜਣ ਵਾਲਾ ਬੰਦਾ ਨਹੀਂ ਹੈਗਾ, ਮੈਂ ਗਰਾਊਂਡ ਵਾਲਾ ਬੰਦਾ। ਮੇਰੇ ਨਾਲ ਤਾਂ ਕੋਈ ਵੀ ਆ ਕੇ ਕਿਸੇ ਵੀ ਮੁੱਦੇ ਤੇ ਗੱਲਬਾਤ ਕਰ ਲਓ ਯਾਰ, ਸੇਵਾ ਰਿਲੇਟਡ।
ਤਿਆਰ ਬੈਠੇ ਹਾਂ ਆਪਾਂ। ਇਸ ਵੀਡੀਓ ਨੂੰ ਸ਼ੇਅਰ ਕਰਿਓ, ਅਰਦਾਸ ਕਰਿਓ ਕਮੈਂਟ ਕਰਕੇ ਇਹਨਾਂ ਲੋਕਾਂ ਵਾਸਤੇ, ਕਿਉਂਕਿ ਅਰਦਾਸਾਂ ਦੀ ਜ਼ਿਆਦਾ ਲੋੜ ਹੈ। ਠੀਕ ਹੈ ਜੀ, ਤੁਹਾਡੇ ਮੁੰਡਾ ਪੈਸੇ ਜਮ੍ਹਾਂ ਕਰਾ ਦੇਗਾ ਹੁਣੀ, ਖਰਚੇ ਪਾਣੀ ਅਸੀਂ ਤੁਹਾਨੂੰ ਦਵਾ ਦਿੰਦਾ ਤੇ ਤੁਸੀਂ ਜਾ ਕੇ ਆਪਣਾ ਇਲਾਜ ਕਰਾ ਲਓ ਸਰ।
ਹਾਂਜੀ, ਮੈਂ ਤੁਹਾਡੇ ਨਾਲ ਇੱਕ ਹੋਰ ਗੱਲ ਕਰਨੀ ਸੀ।
ਦੱਸੋ।
ਜਿਹੜਾ ਮੇਰਾ ਭਤੀਜਾ ਸੁਣਦਾ ਬੋਲਦਾ ਨਹੀਂ ਨਾ, ਅਸੀਂ ਬੜੇ ਚਿਰ ਤੋਂ ਉਹਦੇ ਲਈ ਵੀ ਟਰਾਈ ਕਰਦੇ ਸਕੂਲ ਪਾਉਣ ਲਈ, ਤੇ ਸਾਡੀ ਕੋਈ ਉਹ ਨਹੀਂ, ਉਹਨੂੰ ਵੀ।
ਪਾ ਦਾਂਗੇ, ਪਾ ਦਾਂਗੇ, ਪਾ ਦਾਂਗੇ। ਆ ਤੁਸੀਂ ਬੇਟਾ ਇਹਨਾਂ ਨੂੰ ਸਾਗਰ ਬਿਠਾਓ।
ਆ ਗਿਆ ਤਾਂ ਬਾਹਰ ਮੌਸਮ ਬੜਾ ਖਰਾਬ ਹੋ ਗਿਆ।
ਜੌਨੀ, ਸਾਗਰ ਕਿੱਥੇ ਹੈ? ਹਾਂ।
ਤੁਸੀਂ ਕਿਸੇ ਨੂੰ ਨਾਲ ਭੇਜਣਾ?
ਹਾਂ, ਮੈਂ ਨਾਲ ਭੇਜ ਨਾਲ ਭੇਜ, ਨਾਲ ਭੇਜ। ਬਹੁਤ ਧੰਨਵਾਦ।